ਮਿੱਤਰੋ, ਕੀ ਹਾਲ ਚਾਲ ਹੈ ਬਾਈ? ਅੱਜ ਮਿਲਿਆ ਬਾਈ, ਕਾਲੀਆਂ ਕਾਰਾਂ ਦੇ ਨਾਲ ਮਿਲਿਆ ਤੁਹਾਨੂੰ ਬਾਈ। YouTube ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ। ਧੰਨਵਾਦ ਬਾਈ, thank you ਸਾਰੇ ਬਾਈਆਂ ਦਾ, ਜਿਹੜੇ ਬਾਈ ਆਪਣੇ ਨਾਲ ਪੁਰਾਣੇ ਜੁੜੇ ਹੋਏ ਨੇ ਤੇ ਜਿਹੜੇ ਬਾਈ ਨਵੇਂ ਜੁੜ ਰਹੇ ਨੇ, ਸਭ ਦਾ ਦਿਲੋਂ ਧੰਨਵਾਦ ਬਾਈ। ਪੇਜ ਆਪਣਾ ਮੋਨੋਟਾਈਜ਼ ਹੋ ਗਿਆ, ਹੁਣ ਆਪਾਂ ਨਵੀਂ ਤੋਂ ਨਵੀਂ ਅਪਡੇਟ ਦਿਆ ਕਰਾਂਗੇ। ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਬਾਈ ਆਪਾਂ XUV ਕਾਰਾਂ, ਬਲੈਕ ਰੰਗ ਦੀਆਂ ਗੱਡੀਆਂ ਨੇ ਬਾਈ ਸਾਰੀਆਂ, ਟੌਪ ਤੋਂ ਟੌਪ ਵੇਰੀਐਂਟ, ਠੀਕ ਹੈ ਨਾ? ਸਾਰਾ ਕੁਝ available ਹੈ ਆਪਣੇ ਲਵੇ। ਸਾਰਾ ਕੁਝ ਆਪਾਂ ਦੱਸਾਂਗੇ ਬਾਈ, ਵੀਡੀਓ ਦੇ ਵਿੱਚ ਜੁੜੇ ਰਹੋ। ਕਿਹੜੀ ਕਾਰ ਕਿਹੜੇ ਓਨਰ ਹੈ, ਠੀਕ ਹੈ, ਕਿੰਨਾ ਚੱਲੀ ਹੈ, ਰਿਕਾਰਡ ਸਾਰਾ ਕੁਝ ਦੱਸਾਂਗੇ ਕਾਰਾਂ ਦਾ, ਜਿੰਨੀ ਡਿਟੇਲ ਹੈਗੀ ਹੈ। ਆਪਣੇ ਕੋਲੇ ਬਾਈ XUV ਹੈ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਬਾਈ XUV 2017 model ਦੇ। ਕਾਰ ਚੈੱਕ ਕਰੋ ਵੀਰੇ, 2017 ਮਾਡਲ ਹੈ, ਸਾਰੀ ਦੀ ਸਾਰੀ ਜੈਨੂਅਨ ਹੈ। ਪਿਛਲੇ ਟਾਇਰ ਨੇ ਜਿਹੜੇ ਕਾਰ ਦੇ, ਉਹ ਏਜੰਸੀ ਨਾਲ ਦੇ ਨੇ। 75,000 ਦਾ ਕਾਰ ਦਾ ਰਿਕਾਰਡ ਹੈ ਬਾਈ। ਅੰਦਰੋਂ ਇੰਟੀਰੀਅਰ ਚੈੱਕ ਕਰਾ ਦਿੰਦੇ ਆ। ਇਹ ਸਨਰੂਫ ਆ ਜਾਂਦੀ ਹੈ ਬਾਈ, W10 ਹੈ, ਠੀਕ ਹੈ, ਸਨਰੂਫ, ਟੌਪ ਵਾਲਾ ਵੇਰੀਐਂਟ, ਬਿਲਕੁਲ ਬਿਲਕੁਲ ਨਵੀਂ ਕਾਰ ਹੈ ਬਾਈ। 2017 model, top variant, first owner, HR number ਦੀ ਕਾਰ ਹੈ, ਠੀਕ ਹੈ, 2017 ਮਾਡਲ ਹੈ। ਦੂਜੇ ਪਾਸੇ ਬਾਈ ਤੁਸੀਂ ਦੇਖ ਸਕਦੇ ਹੋ 2014 ਮਾਡਲ W8 ਗੱਡੀ ਹੈ, ਠੀਕ ਹੈ, ਬਿਲਕੁਲ ਨਵੀਂ ਕੰਡੀਸ਼ਨ ਹੈ ਕਾਰ ਦੀ। ਇੰਟੀਰੀਅਰ ਚੈੱਕ ਕਰਾ ਦਾਂਗੇ ਕਾਰ ਦਾ ਤੁਹਾਨੂੰ, ਸਾਰਾ ਕੁਝ ਦਿਖਾ ਦਿੰਦੇ ਵੀਰੇ। ਕਾਰ ਬਿਲਕੁਲ ਓਕੇ ਦੀ ਰਿਪੋਰਟ, 2014 ਮਾਡਲ ਬਾਈ। ਲੌਕ ਖੋਲ੍ਹੀਂ। 2014 ਮਾਡਲ ਹੈ ਇਹ, ਬਿਲਕੁਲ ਨਵੀਂ ਕਾਰ ਹੈ ਬਾਈ। ਲੌਕ ਖੋਲ੍ਹ ਦੇ ਕਾਰ ਦਾ। 2014 ਮਾਡਲ, ਠੀਕ ਹੈ। ਤੇ ਅੱਗੇ ਵੀ ਬਾਈ ਤੁਹਾਨੂੰ ਕਾਰਾਂ ਦਿਖਾਈ ਜਾਂਦੇ ਆ ਤੁਹਾਨੂੰ। ਅੱਗੇ ਬਾਈ 2015 ਮਾਡਲ ਕਾਰਾਂ ਦਾ ਜੋੜਾ ਹੈ, ਕਾਲੇ ਰੰਗ ਦੀਆਂ ਬਾਈ XUV ਆਪਣੇ ਕੋਲੇ ਚੜ੍ਹਦੀ ਤੋਂ ਚੜ੍ਹਦੀ ਪਈ ਹੈ, ਨਵੀਂ ਤੋਂ ਨਵੀਂ ਕਾਰ। ਇਹ ਫੇਰ ਬਾਈ 2015 ਮਾਡਲ ਕਾਰ ਆ ਗਈ, ਉਹਦਾ ਇੰਟੀਰੀਅਰ ਚੈੱਕ ਕਰਾ ਦੇ ਵਰਿੰਦਰ ਕੇਰਾਂ। ਇਹ ਬਾਈ W8 ਹੈ, ਇਹਦਾ ਇੰਟੀਰੀਅਰ ਚੈੱਕ ਕਰਾ ਦਿੰਦੇ ਤੁਹਾਨੂੰ। ਬਿਲਕੁਲ ਨਵਾਂ ਇੰਟੀਰੀਅਰ ਹੈ ਬਾਈ, ਸੀਟ ਕਵਰ, ਮੈਟਿੰਗ, ਸਾਡੇ ਵੱਲੋਂ ਵੀਰੇ ਕੋਈ ਕਮੀ ਨਹੀਂ ਹੋਊਗੀ। ਬੰਦੇ ਨੇ ਸਿਰਫ ਇਕੱਲਾ ਡੀਜ਼ਲ ਪਵਾਉਣਾ ਹੈ, ਇਹ ਨਹੀਂ ਹੈਗਾ ਕਾਰ ਤੇ ਕੋਈ 1 ਰੁਪਿਆ ਵੀ ਬਾਈ ਲਾਉਣ ਦੀ ਜ਼ਰੂਰਤ ਨਹੀਂ, ਕੋਈ ਰਬਿੰਗ, ਪਾਲਿਸ਼। ਟਾਇਰ ਚੈੱਕ ਕਰਾ ਦੇਣਾ ਤੁਹਾਨੂੰ ਬਾਈ। ਟਾਇਰਾਂ ਤੋਂ ਲੈ ਕੇ ਯਾਰ ਹਰ ਇੱਕ ਚੀਜ਼ ਨੂੰ ਅਸੀਂ ਪਰਫੈਕਟ ਤੋਂ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰਿਆ ਬਾਈ, ਹਨਾ। ਅੱਗੇ ਬਾਈ ਫੇਰ ਇਹ 2015 ਮਾਡਲ ਨੇ ਜੋੜਾ ਦੋਨੇ ਕਾਰਾਂ, ਇਹਨਾਂ ਦੀ ਕਰਾ ਦੇਣਾ ਡਿਟੇਲ ਚੈੱਕ ਬਾਈ। 2015 ਮਾਡਲ, ਫਸਟ ਓਨਰ ਗੱਡੀਆਂ ਹੈਗੀਆਂ ਨੇ ਬਾਈ। ਇੰਟੀਰੀਅਰ ਚੈੱਕ ਕਰੋ ਕਾਰ ਦਾ, ਬਿਲਕੁਲ ਨਵਾਂ ਇੰਟੀਰੀਅਰ ਹੈ, 2015 ਮਾਡਲ ਹੈ, ਠੀਕ ਹੈ। ਬਾਕੀ ਬਾਈ ਰਿਕਾਰਡ ਨਾਲ ਹੈ, ਇਹ ਵੀ ਕਾਰ ਰਿਕਾਰਡ ਨਾਲ ਹੈ। ਇਹ ਕਾਰ ਦੇ ਵੀ ਟਾਇਰ ਬਾਈ ਏਜੰਸੀ ਨਾਲ ਦੇ ਪਏ ਨੇ, ਠੀਕ ਹੈ। 75,000 ਦਾ ਕਾਰ ਦਾ ਰਿਕਾਰਡ ਹੈ, 2015 ਮਾਡਲ ਗੱਡੀ ਹੈ, ਬਿਲਕੁਲ ਜੈਨੂਅਨ ਕਾਰ ਹੈ ਬਾਈ, ਕੋਈ ਕਮੀ ਪੇਸ਼ੀ ਨਹੀਂ। ਇੰਟੀਰੀਅਰ ਦੀ ਗੱਲ ਕਰੀਏ, ਇੰਟੀਰੀਅਰ ਦਿਖਾ ਦਿੰਦੇ ਆ ਬਾਈ ਕਾਰ ਦਾ, ਜਮਾ ਓਕੇ ਦੀ ਰਿਪੋਰਟ ਪਿਆ, ਠੀਕ ਹੈ। ਇਹ ਜਿੰਨੀਆਂ ਕਾਰਾਂ ਬਾਈ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਸਕਰੀਨ ਤੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੋਊਗਾ ਸਾਡਾ, ਜਾਣਕਾਰੀ ਸਾਡੇ ਤੇ ਉੱਥੋਂ ਵੀ ਲੈ ਸਕਦੇ ਹੋ ਬਾਈ। ਕਾਲੇ ਰੰਗ ਦੀਆਂ, ਬਲੈਕ ਰੰਗ ਦੇ ਜਿਹੜੇ ਬਾਈ ਸ਼ੌਕੀਨ ਹੈਗੇ ਨੇ, XUV W6 ਤੋਂ ਲੈ ਕੇ W10 ਤੱਕ available ਨੇ, ਠੀਕ ਹੈ। ਸਾਰੇ ਵੇਰੀਐਂਟ ਨੇ ਸਾਡੇ ਕੋਲੇ, ਠੀਕ ਹੈ। ਸਕਰੀਨ ਤੇ ਚੱਲਦਾ ਨੰਬਰ ਹੋਊਗਾ, ਕਾਲ ਕਰਕੇ ਸਾਡੇ ਨਾਲ ਰੇਟ ਦੀ, ਲੋਨ ਦੀ, ਸਾਰੀ ਕੱਲੀ ਕੱਲੀ ਚੀਜ਼ ਦੀ ਡਿਟੇਲ ਲੈ ਸਕਦੇ ਹੋ। 2015 ਤੋਂ ਲੈ ਕੇ 2017 ਤੱਕ XUV available ਨੇ। ਬਾਕੀ ਬਾਈ ਜੁੜੇ ਰਹੋ, ਫੁੱਲ ਮਿੰਨੀ ਵਲੌਗ ਵੀ ਆਇਆ ਕਰਨਗੇ ਆਪਣੇ। ਹੁਣ ਬਾਈ ਪੇਜ ਮੋਨੋਟਾਈਜ਼ ਹੋ ਗਿਆ, ਫਿਰ ਤੋਂ ਦੁਬਾਰੇ thank you ਕਰਦੇ ਆ ਬਾਈ ਸਾਰੇ ਭਾਈਆਂ ਦਾ ਜਿਹੜੇ ਬਾਈ ਸਾਡੇ ਨਾਲ ਜੁੜੇ ਹੋਏ ਨੇ ਤੇ ਜਿਹੜੇ ਨਵੇਂ ਵੀ ਜੁੜ ਰਹੇ ਨੇ ਉਹਨਾਂ ਨੂੰ ਬਾਈ thank you. Okay ਮਿੱਤਰੋ, ਮਿਲਦੇ ਆ ਅਗਲੀ ਅਪਡੇਟ ਨਾਲ।